ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਮਹਾਰਾਜ ਸਾਹਿਬ ਜੀ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਦੇ ਮੁਖ ਵਾਕ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤ ਮੇ ਮਾਮਾ ਅਨੁਸਾਰ ਪਿੰਡ JABBOWAL ਦੀ ਸਰਬੱਤ ਸੰਗਤ ਅਤੇ ਨਗਰ ਵਾਸੀ NRI ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ ਹੈ। ਆਪਣਾ ਮਿਹਰ ਭਰਿਆ ਹੱਥ ਰੱਖਣਾ, ਖਿਡਾਰੀਆਂ ਨੂੰ ਆਪਸ ਵਿੱਚ ਮੇਲ ਮਿਲਾਪ ਬਖਸ਼ਣਾ। ਇਸ ਵੇਲੇ ਕਬੱਡੀ ਟੂਰਨਾਮੈਂਟ ਆਰੰਭ ਕਰਨ ਦੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਦਾ ਨਾਨਕ ਆਵੇ ਸੁਖ ਹੋਵੇ। ਸਤਿਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।
ਖੇਡ ਮੈਦਾਨ ਦੇ ਨਾਲ ਜੁੜੇ ਹੋਏ ਨੇ ਔਰ ਸਾਡੇ ਇੰਸਪੈਕਟਰ ਸਰਦਾਰ ਮਨਜੀਤ ਸਿੰਘ ਜੀ, ਥਾਣਾ ਸਦਰ NAWANSHAHR ਤੋਂ ਵਿਸ਼ੇਸ਼ ਤੌਰ ਤੇ ਸਰਦਾਰ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਸ਼ੁਰੂਆਤ ਜਿਹਦੀ ਹੋਣ ਜਾ ਰਹੀ ਹੈ ਸ਼ੁਰੂਆਤ ਔਰ ਰਹੀਮਪੁਰ ਤਿਆਰ ਹੈ, ਸ਼ੇਰੂ ਤਿਆਰ ਹੈ। ਆਹ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕੌਣ ਬੱਲੇ ਬੱਲੇ ਕਰਵਾਵੇਗਾ? ਚਾਰ ਜਾਫੀਆਂ ਦੇ ਵਿੱਚੋਂ ਫਰਿਆਦ ਦੇ ਨਾਲ ਹਲਕਾ ਜਿਹਾ ਟੱਚ ਕਰਕੇ।
ਆਹ ਦੂਜੇ ਪਾਸੇ ਵੇਖਦੇ ਕਿ ਨੌਜਵਾਨ ਹਕੀਮਪੁਰ ਦੀ ਇਸ ਵੇਲੇ ਮੰਡੀਆਂ ਵਾਲਾ ਜੱਜ ਕਬੱਡੀ ਪਾਉਣ ਦੇ ਲਈ ਇਸ ਵੇਲੇ ਖੇਡ ਗਰਾਊਂਡ ਦੇ ਵਿੱਚ ਵਾਧਾ ਹੋਇਆ। ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਮੁਕਾਬਲਾ ਸਖਤ ਏ। ਆਓ ਵੇਖਦੇ ਕਿ ਸ਼ਕਰਪੁਰੀਆ ਰਾਂਝਾ ਕੋਸ਼ਿਸ਼ ਕਰ ਰਿਹਾ ਏ। ਸ਼ਕਰਪੁਰੀਆ ਇਸ
ਵਾਲੇ ਫੌਜੀ ਦਾ ਇਹ ਭਤੀਜਾ ਆ ਮੇਰੇ ਵੀਰਿਓ, ਕਿ ਪੁੱਤ ਵੀਰ ਦਾ ਭਤੀਜਾ ਮੇਰਾ ਤੇ ਚਾਚਾ ਕਹਿ ਕੇ ਮੱਥਾ ਟੇਕਦਾ ਆ। ਚਾਚੇ ਨੇ ਵੀ ਕਹਿੰਦੇ ਬੜੀ ਤਗੜੀ ਕਬੱਡੀ ਖੇਡੀ ਆ, ਪਰ ਗੁਰੀ ਇਹਦਾ ਚਹੇੜੂ ਪਿੰਡ ਆ, ਇਹ ਸੋਨੂ ਸਰਪੰਚ ਦਾ ਸੁਪੁੱਤਰ ਆ, ਬਾਪ ਨੇ ਵੀ ਤਗੜੀ ਕਬੱਡੀ ਖੇਡੀ ਮੇਰੇ ਵੀਰ। ਸਾਹਮਣੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਮੰਨੂ ਹੈ ਇਹਦਾ ਕਪੂਰ ਪਿੰਡ ਹੈ ਜਲੰਧਰ ਦੇ ਲਾਗੇ, ਆਓ ਜੰਡੂ ਸੰਘੇ ਦੇ ਲਾਗੇ।
ਔਰ ਵਾਲਾ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਇਸ ਵੇਲੇ ਵੇਖਦੇ ਕਿ ਰੇਡਰ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਧਾਵੀ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਖਿਡਾਰੀ ਨੇ ਕਿ ਗੱਲਾਂ ਬਾਤਾਂ ਕਰਕੇ ਕਾਬੂ ਸ਼ੇਰ ਆਉਂਦੇ ਨਾ, ਇਹ ਜੋ ਦਿਨ ਤਾਕਤ ਦੇ ਲੁੜਕੋ ਮੁੜ ਕੇ ਫੇਰ ਆਉਂਦੇ ਨਾ। ਰਫ਼ਤਾਰ ਚਾਹੀਦੀ ਕੋਕੜ ਜਹਾਜ਼ ਵਰਗੀ ਜਾਂ ਫਿਰ ਭਾਖੜੇ ਦਾ ਨੀਰ ਬਣਨਾ ਪੈਂਦਾ ਏ। ਰੇਡ ਪੈਂਦੀ ਨਹੀਂ ਬਿਨਾਂ ਦਿਲ ਦੇ, ਸਨਮਾਨ ਸੌਖੇ ਨਹੀਂ ਉਹ ਮਿਲਦੇ। ਆਹ ਕਬੱਡੀ ਲਈ ਤਾਂ ਲੋਕੋ ਫਕੀਰ ਬਣਨਾ ਪੈਂਦਾ ਏ, ਕਬੱਡੀ ਲਈ ਤਾਂ ਲੋਕੋ ਫਕੀਰ ਬਣਨਾ ਪੈਂਦਾ ਏ।
ਫਕੀਰ ਬਣਨਾ ਪੈਂਦਾ। ਇਹਦਾ ਸਿਕੰਦਰ ਨਾਮ ਹੈ, ਇਹਦਾ ਜੱਜਾਂ ਖੁਰਦ ਪਿੰਡ ਹੈ। ਆ ਵੀ ਛਿੰਝ ਵੀ ਹੈ, ਉਹ ਜੱਜਾ ਖੁਰਦ ਦੇ ਵਿੱਚ ਹੈ ਕਿ ਜੱਜਾ ਕਲਾਂ ਦੇ ਵਿੱਚ ਹੈ, ਪਰ ਮੇਰੇ ਵੀਰੋ ਇੱਥੇ ਪਹੁੰਚਾ ਹੋਇਆ, ਧੰਨਵਾਦ ਹੈ। ਆਓ ਸਾਹਮਣੇ ਗੁਰੀ ਕਬੱਡੀ ਆ ਮੇਰੇ ਮਿੱਤਰੋ, ਗੁਰੀ ਦੀ ਰੇਡ ਆ, ਮਾਈਕਲ ਤਿਆਰ ਹੈ, ਰਾਜਾ ਤਿਆਰ ਹੈ। ਆਓ ਸ਼ੇਰ ਗੱਲ ਕਰਦੇ, ਪਹਿਲਾਂ ਸਾਹਿਲ ਦੀ ਗੱਲ ਕਰੀਏ ਆਪਾਂ। ਪੈਂਦੀ ਰੇਡ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਾਜਾ, ਰਾਜਾ ਲਓ ਸੋ ਬੱਲੇ ਬੱਲੇ ਕਰਾਊ ਕਿ ਨਹੀਂ, ਪਰ ਨੰਬਰ ਜਿਹੜਾ ਸਾਹਿਲ ਨੇ ਜੋੜ ਦਿੱਤਾ। ਚਾਹੇ ਬੁਲਾਰਾ, ਚਾਹੇ ਮੇਰੇ ਵੀਰੋ ਨੰਬਰ ਲਿਖਣ ਵਾਲਾ, ਚਾਹੇ ਰੈਫਰੀ ਆ, ਲੈ ਵੀ ਚਾਚਾ ਉਹਦੀ ਜ਼ਿੰਦਗੀ ਦੀ ਕਾਮਯਾਬੀ ਦਾ ਸੂਰਜ ਜਿਹੜਾ ਨਿਊਜ਼ੀਲੈਂਡ ਤੋਂ ਚੜ੍ਹਦਾ। ਜਦੋਂ ਨਿਊਜ਼ੀਲੈਂਡ ਦੇ ਵਿੱਚ ਵੀਜ਼ੇ ਲੱਗਦੇ ਆ, ਫਿਰ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ ਦੀਆਂ ਗੱਲਾਂ ਹੁੰਦੀਆਂ। ਲਓ ਮੱਲੀਆਂ ਪਿੰਡ ਵਾਲਾ ਜਤਨ ਅਗਲੀ ਰੇਡ ਪਾਉਣ ਦੇ ਲਈ ਤਿਆਰ ਹੈ। ਮੱਲੀਆਂ ਵਾਲੇ ਸਾਬੀ ਨੂੰ ਆਹ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਉਹਨਾਂ ਨੇ ਜੁਗਨੂ ਦਾ ਖਿਤਾਬ ਦਿੱਤਾ। ਆਹ ਬੁੱਗੇ ਨੂੰ ਉਸਤਾਦ ਕਹਿੰਦੇ ਆ, ਔਰ ਰਮਨ ਮੱਲੀਆਂ ਵਾਲੇ ਨੂੰ ਝੋਟਾ ਕਹਿੰਦੇ ਆ, ਆਹ ਲੰਬੜ ਮੱਲੀਆਂ ਵਾਲੇ ਨੂੰ ਚੀਤਾ ਕਹਿੰਦੇ ਆ। ਆਹ ਦੁਨੀਆ ਦੇ ਮਹਾਨ ਖਿਡਾਰੀਆਂ ਦਾ ਨਗਰ। ਪੈਂਦੀ ਰੇਡ, ਆਹ ਮੱਲੀਆਂ ਵਾਲੇ ਕਹਿੰਦੇ ਅਮਰਤ ਦਾ ਜਿਗਰੀ ਯਾਰ, ਪਰ ਸਾਹਮਣੇ ਖੇਡ ਮੈਦਾਨ ਵਿੱਚ ਪੈਂਦੀ ਰੇਡ ਆ, ਲੱਗਦਾ ਜ਼ੋਰ ਆ, ਹੁਣ ਬੱਲੇ ਬੱਲੇ ਹੋਈ ਪਈ ਆ, ਤਾੜੀਆਂ ਤੇ ਵੱਜਣਗੀਆਂ, ਬੱਲੇ ਬੱਲੇ ਹੋਈ ਪਈ ਮੇਰੇ ਮਿੱਤਰੋ। ਸਤਨਾਮ।
ਔਰ ਅਮਨ ਦੁੱਗਾ ਦੀ ਬਦੌਲਤ ਇਸੇ ਸਾਲ ਮੁੰਡਾ ਇੰਗਲੈਂਡ ਦੇ ਵਿੱਚ ਖੇਡ ਕੇ ਆਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਮਨ ਦੁੱਗਾ ਵਾਲਾ ਸਾਡਾ ਵੀਰ ਏ ਔਰ ਉਸ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਵੱਡੀ ਸਪੋਰਟ ਕਰਦਾ ਨਵੇਂ ਖਿਡਾਰੀਆਂ ਦੇ ਲਈ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਧਰ ਮਾਈਕਲ ਸਾਡੇ ਭਰਾ ਨੂੰ ਵੀ ਬਹੁਤ ਵੱਡੀ ਮੁਬਾਰਕ। ਤੀਰਥ ਅਟਵਾਲ ਨਿਊਜ਼ੀਲੈਂਡ ਤੇ ਨਾਲ ਗੁਰਦੀਪ ਅਟਵਾਲ ਨਿਊਜ਼ੀਲੈਂਡ ਤੇ ਨਾਲ ਗੁਰਕਰਨ ਆਸਟ੍ਰੇਲੀਆ ਤੇ ਗੁਰਦੀਪ ਯੂਕੇ। ਸੋ ਇਹਨਾਂ ਸਾਰੇ ਵੀਰਾਂ ਦੀ ਬਦੌਲਤ ਮਾਈਕਲ ਸਾਡਾ ਭਰਾ ਇਸੇ ਸਾਲ ਨਿਊਜ਼ੀਲੈਂਡ ਦੇ ਵਿੱਚ ਵੀ ਖੇਡੇਗਾ। ਸੋ ਇਹ ਭਰਾਵਾਂ ਨੂੰ ਮਾਲਕ ਚੜ੍ਹਦੀ ਕਲਾ 'ਚ ਰੱਖੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਹ ਹੈ ਲਿਆਕਤ ਅਲੀ।
ਲਓ ਨਜ਼ਾਰੇ, ਲਓ ਨਜ਼ਾਰੇ, ਲਓ ਨਜ਼ਾਰੇ, ਲਓ ਨਜ਼ਾਰੇ, ਲਓ ਨਜ਼ਾਰੇ। ਉਹ ਜੱਜਾ ਵਾਲਾ ਦੂਜੇ ਪਾਸੇ ਲਿਆਕਤ ਅਲੀ, ਪਰ ਸਿਕੰਦਰ ਨੇ ਨੰਬਰ ਆਪਣੀ ਟੀਮ ਲਈ ਜੋੜ।
ਮੁਕਾਬਲਾ ਸਖਤ ਮੁਸ਼ਤਾਕ ਅਲੀ ਭਾਣੋ ਕੀ ਪਿੰਡ ਵਾਲਾ। ਲਓ ਭਾਣੋ ਕੀ ਪਿੰਡ ਵਾਲਾ, ਅਜੇ ਤਜਰਬਾ ਸਿੱਖਣਾ ਪੈਣਾ, ਅਜੇ ਦਾਅ ਪੇ ਸਿੱਖਣੇ ਪੈਣਗੇ। ਆਓ ਵੇਖਦੇ ਕਿ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਲਾਲੋ ਮਜਾਰੇ ਦੀ ਧਰਤੀ ਦਾ ਕਰਨ ਕਬੱਡੀ ਪਾ ਰਿਹਾ।
ਲਾਲੋ ਮਜਾਰਾ ਜਿੱਥੇ ਦਾ ਦੇਵਾ ਵੀ ਕਹਿੰਦੇ ਬਹੁਤ ਵਧੀਆ ਕਬੱਡੀ ਖੇਡਿਆ, ਨਹੀਂ ਰਿਹਾ ਉਹਦੀਆਂ ਯਾਦਾਂ ਨੇ। ਆਹ ਬਤੌਰੇ ਕਹਿੰਦੇ ਅੰਪਾਇਰ ਗਰਾਊਂਡਾਂ ਵਿੱਚ ਸੇਵਾਵਾਂ ਨਿਭਾਈਆਂ, ਅੱਜ ਉਹਨੂੰ ਵੀ ਯਾਦ ਕੀਤਾ ਜਾ ਰਿਹਾ। ਪਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਨੰਬਰ ਆਓ ਰੇਡਰ ਨੇ ਲਾਲੋ ਮਜਾਰੇ ਵਾਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ। ਵਾਕਿਆ ਜਿਵੇਂ ਚਿੱਟੀ ਵਾਲਾ ਕਹਿੰਦਾ ਵੀ ਪੰਗਾ ਪਏ ਤੇ ਪਤਾ ਲੱਗਦਾ ਕਿ ਸੋ ਖਾਲੀ ਪਿੱਠ ਪਿੱਛੇ ਦੀ ਕੱਢ ਦੇਣੀ ਗਾਲ ਮਿੱਤਰੋ, ਉਹ ਪਤਾ ਲੱਗ ਜਾਂਦਾ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਅਜਾਬ ਸਿੰਘ ਜੀ, ਪਤਾ ਤਾਂ ਫੇਰ ਲੱਗਦਾ ਆ ਜਦੋਂ ਗਰਾਊਂਡਾਂ ਦੇ ਵਿੱਚ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ, ਆ ਫੇਰ ਪਤਾ ਲੱਗਦਾ ਵੀ ਕਿਹਨਾਂ ਨੇ ਦੁੱਧ ਡੈਰੀ ਪਾਇਆ, ਕਿਹਨਾਂ ਨੇ ਕਹਿੰਦੇ ਘਰੇ ਪੁੱਤ ਨੂੰ ਖਿਲਾਇਆ। ਆਓ ਦੁੱਧ ਮੱਖਣਾ ਦੇ ਨਾਲ ਪਾਲੀਆਂ ਜਵਾਨੀਆਂ। ਔੜ ਵਾਲਾ ਕਹਿੰਦੇ ਲਾਡੀ ਲਾ ਜੱਫਾ ਬੱਲੇ ਬੱਲੇ ਕਰਵਾਉਂਦਾ ਹੋਇਆ ਲਾ ਕਪੂਰ ਪਿੰਡ ਵਾਲਾ।
ਜਨ ਮਿਲਦੇ ਜੱਫੀਆਂ ਪਾ ਕੇ ਚਿੱਟੇ ਪਿੰਡ ਵਾਲਾ ਵਿੱਕੀ ਕਮਾਲ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆ ਇਲਾਕੇ ਨੇ ਵੀ ਰਾਜਨ ਕਲਿਆਣ ਖੇਡ ਕਬੱਡੀ ਦੇ ਵੱਡੇ ਮੱਲ ਪੈਦਾ ਕੀਤੇ ਨੇ, ਚਾਹੇ ਮੱਲਪੁਰ ਦੀ ਗੱਲ ਹੋਵੇ, ਚਾਹੇ JABBOWAL ਦੀ ਗੱਲ ਹੋਵੇ, ਚਾਹੇ ਕਰੀਹੇ ਦੀ ਗੱਲ ਹੋਵੇ, ਚਾਹੇ ਰੱਕੜਾਂ ਦੀ ਗੱਲ ਹੋਵੇ, ਆ ਇਸ ਇਲਾਕੇ ਨੇ ਵੀ ਖੇਡ ਕਬੱਡੀ ਦੇ ਵੱਡੇ ਸਟਾਰ ਪੈਦਾ ਕੀਤੇ ਨੇ। ਲਓ ਬਣੀ ਥੋਪੀਏ ਪਿੰਡ ਵਾਲਾ ਕਮਾਲ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਅਗਲੀ ਰੇਡ ਫਿਰ ਮੇਰੇ ਵੀਰੋ ਜਿਹੜੀ ਖਾਸ ਦੀ ਟੀਮ ਦੇ ਵੱਲੋਂ ਪੈਣ ਜਾ ਰਹੀ ਹੈ। ਹਾਂਜੀ, ਗਰਾਊਂਡ ਕਲੀਅਰ ਚਾਹੀਦੀ ਹੈ, ਜਿਹਨੇ ਰੇਡ ਪਾਉਣੀ ਹੈ ਹੰਦਿਆਂ ਤੇ ਆ ਕੇ ਖੜ ਜਾ ਕਰੇ। 3 ਸੈਕਿੰਡ ਤੋਂ ਪਹਿਲਾਂ ਰੇਡ ਜਿਹੜੀ ਪੈਣੀ ਚਾਹੀਦੀ ਆ। ਆਓ ਸਾਹਮਣੇ ਨੰਬਰ ਪੰਡੋਰੀ ਖਾਸ ਦੀ ਟੀਮ ਦੇ ਲਈ। ਮਾਸਟਰ ਜਸਵੰਤ ਸਿੰਘ ਜੀ, ਇਹ ਸੁੱਚਾ ਸਿੰਘ ਜੀ ਅੱਜ ਕੱਲ ਕਿੱਥੇ ਬਾਹਰ ਨੇ ਕਿ ਇੱਥੇ ਹੀ ਨੇ? ਉਹ ਵੀ ਤੁਹਾਡੇ ਜਿਗਰੀ ਯਾਰ ਰਹੇ ਨੇ, ਗਰਾਊਂਡਾਂ ਦੇ ਵਿੱਚ ਇਕੱਠਿਆਂ ਨੇ ਤੁਸੀਂ ਡਿਊਟੀਆਂ ਨਿਭਾਈਆਂ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੈਦੋ ਵਾਲੀਆ ਕਾਲਾ ਇਸ ਲਈ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਧਰ ਜੱਜੀ ਇਹਦਾ ਢੰਡੋਵਾਲ ਪਿੰਡ ਹੈ ਜਿੱਥੇ ਦੇ ਭਾਂਸੇ ਵਰਗੇ ਉਹ ਪਹਿਲੇ ਸਮਿਆਂ ਦੇ ਸੁਪਰਸਟਾਰ। ਲਓ ਹੁਣ ਪੰਡੋਰੀ ਵਾਲਾ ਉਹ ਕਰੂ ਕਮਾਲ, ਉਹ ਕਾਕੂ ਪੰਡੋਰੀ ਵਾਲਾ ਹੁਣ ਲਾ ਜੱਫਾ, ਹੁਣ ਬੱਲੇ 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 ਬੱਲੇ, ਤਾੜੀਆਂ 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 ਵੱਜਣੀਆਂ ਚਾਹੀਦੀਆਂ ਮੇਰੇ ਮਿੱਤਰੋ। ਪੰਡੋਰੀ ਵਾਲੇ ਨੇ ਜੱਫਾ ਲਾ ਕੇ ਪੱਟ ਤੇ ਥਾਪੀ ਮਾਰੀ ਹੈ ਤੇ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ।
ਇਹ ਹੰਕਾਰ ਨੇ ਰੁਤਬਾ ਮੂਸੇ ਵਾਲੇ ਦਾ। ਲਓ ਇਧਰਲੇ ਪਾਸੇ ਰੁਤਬੇ ਨੇ, ਇਹ ਮਿਹਨਤਾਂ ਦੇ ਨਾਲ ਰੁਤਬੇ ਮਿਲਦੇ ਨੇ, ਪਰ ਨਵੀਂ ਨਿਕੋਲ ਦੀ ਉਮਰ ਦਾ ਖਿਡਾਰੀ ਆਓ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਪ੍ਰੀਤ ਗੋਰਾ ਮਸ਼ਹੂਰ ਰੰਗ ਕਿ ਗੋਰੇ ਪਿੰਡੇ ਤੇ ਸੂਰਜ ਦੀ ਧੁੱਪ ਪੈਂਦੀ, ਪਸੀਨੇ ਗੁੰਦਵੇਂ ਸਰੀਰ। ਮੁੰਡੇ ਨੇ ਹੱਲਾ ਗੁੱਲਾ ਕਰਵਾਤਾ ਕਿ ਜਿਹੜੇ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਗਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਗਈ, ਜਿਹੜੇ ਮੋਢਿਆਂ ਸੀਗੇ ਥੁੱਕਦੇ ਉਹ ਮੁੱਠੀਆਂ 'ਚ ਮੀਚੇ ਹੋਏ ਆ। ਪਾਉਂਦਾ ਹੈ ਰੇਡ, ਚਾਰ ਖਿਡਾਰੀ ਨੇ, ਇੱਕ ਕੰਨੀ ਤੇ ਵਿੱਕੀ ਇਹ ਤਲਵੰਡੀ ਵਾਲਾ, ਪਰ ਦੂਜੇ ਪਾਸੇ ਬਿੰਦੂ ਹਰਿਆਣੇ ਵਾਲਾ। ਮੁੰਡੇ ਨੇ ਪਿਛਲੇ ਸਾਲ ਲੀਗ ਦੇ ਵਿੱਚੋਂ ਬੈਸਟ ਬਣ ਕੇ ਮੁੰਡੇ ਨੇ ਵੱਖਰੀ ਚਰਚਾ ਕਰਵਾਈ। ਇਹ ਗੁਰੀ ਚਿਹੜੂ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ।
ਪਾਉਂਦਾ ਹੈ ਰੇਡ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਕੌਣ ਬੱਲੇ ਬੱਲੇ ਕਰਵਾਵੇਗਾ ਕਿ ਜਿਹੜਾ ਤੀਰ ਨਿਸ਼ਾਨੇ ਖੁੰਝੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਦੇ ਆ। ਐਵੇਂ ਰਹਿੰਦੇ ਲੋਕੀ ਚੰਗੇ ਦਿਨ ਉਡੀਕਦੇ, ਚੰਗੇ ਦਿਨ ਆਉਂਦੇ ਪੈਂਦੇ ਆ। ਲਓ ਸਾਹਿਲ ਇਸ ਵੇਲੇ ਚੱਕਾਂ ਵਾਲਾ ਕਬੱਡੀ ਪਾ ਰਿਹਾ ਹੈ, ਪਾਉਂਦਾ ਹੈ ਰੇਡ। ਤੇ ਦੂਜੇ ਪਾਸੇ ਵੇਖਦੇ ਕਿ ਤਲਵੰਡੀ ਚੌਧਰੀਆਂ ਵਾਲਾ ਇਸ ਵੇਲੇ ਨਾਣੋ ਦੇ ਪਿੰਡ ਦਾ, ਬਿੱਕੇ ਦੇ ਪਿੰਡ ਦਾ। ਲਓ ਇਹ ਹੈ ਤਲਵੰਡੀ ਚੌਧਰੀਆਂ ਵਾਲਾ, ਸੁਲਤਾਨਪੁਰ ਲੋਧੀ ਇਲਾਕਾ ਨੌਜਵਾਨ ਗੱਭਰੂ ਦਾ। ਲਓ ਵਿੱਕੀ ਹੈ ਤਲਵੰਡੀ ਵਾਲਾ ਮੁੰਡਾ, ਇਸੇ ਸਾਲ ਮਲੇਸ਼ੀਆ ਦੇ ਵਿੱਚ ਵੀ ਖੇਡਿਆ, ਵਾਧਾ ਹੋਇਆ।
ਮੈਂ ਘਰੋਂ ਹੋ ਗਿਆ ਮੈਂ ਜੀ।
ਲਓ ਇਹਦੇ ਲਈ ਸਾਈਡ ਲਾਖਾ ਜੀ ਅਸਤਰੀਆ ਵਾਲੇ ਸਾਡਾ ਵੀਰ ਭਿੰਦਾ ਸੁਰਖਪੁਰੀਆ ਤੇ ਸੋਢੀ ਕਮਾਮਾ ਵਾਲਾ ਤੇ ਗੋਪੀ ਦੌਲਤਪੁਰੀਆ, ਜਿਨ੍ਹਾਂ ਵੀਰਾਂ ਨੇ ਪੇਂਡੂ ਦੁਆਬਾ ਲੀਗ ਦੀਆਂ ਜਿਹੜੀਆਂ ਸਪਾਂਸਰ ਵੀਰਾਂ ਨੇ ਕਿੱਟਾਂ ਸਪਾਂਸਰ ਕੀਤੀਆਂ ਨੇ ਅਫੀਸ਼ੀਅਲਾਂ ਦੀਆਂ ਤੇ ਕਮੈਂਟੇਟਰਾਂ ਦੀਆਂ, ਮੈਂ ਸੁਰਖਪੁਰੀਏ ਭਿੰਦੇ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਓ ਇਧਰਲੇ ਪਾਸੇ ਵੇਖਦੇ ਕਿ ਨੌਜਵਾਨ ਇਹ ਹੈ ਕਾਕਾ ਸ਼ਕਰਪੁਰੀਆ ਤੇ ਦੂਜੇ ਪਾਸੇ ਵੇਖਦੇ ਕਿ ਨੌਜਵਾਨ ਮੋਨੂ ਉਧੋਵਾਲੀਆ ਜੇ ਚੈਨ ਦੇ ਵਿੱਚ ਲੱਗਾ ਹੋਇਆ ਨੌਜਵਾਨ ਗੱਭਰੂ, ਪਰ ਇਧਰਲੇ ਪਾਸੇ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਜੁੜਦਾ ਹੋਇਆ। ਚੱਲ ਵੇ ਗੁਰੀ ਸਿਆਂ ਪਾ ਗੱਭਰੂਆ ਰੇਡ। ਗੁਰੀ ਚਹੇੜੂ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਗੁਰੀ ਪਾਉਂਦਾ ਹੈ ਰੇਡ। ਚਾਰ ਖਿਡਾਰੀ ਨੇ, ਚਾਰਾਂ ਵਿੱਚੋਂ ਵੇਖਦੇ ਕਿ ਗੱਭਰੂ ਇਸ ਵੇਲੇ ਇੱਕ ਕੰਨੀ ਤੇ ਰਫੀਕ ਅਲੀ, ਇੱਕ ਕੰਨੀ ਤੇ ਸੰਜੂ ਹਰਿਆਣੇ ਵਾਲਾ, ਨਾਲ ਵਿੱਕੀ ਤਲਵੰਡੀ ਵਾਲਾ ਬਿੰਦੂ ਏ। ਲਓ ਇਹ ਨੌਜਵਾਨ ਸੰਜੂ ਹਰਿਆਣੇ ਵਾਲਾ, ਪਰ ਪੁਆਇੰਟ ਇਸ ਵੇਲੇ ਗੁਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਮੈਦਾਨ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦਾ। ਇਹ ਗੋਰਾ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਮੋਨੂ ਉਦੋਵਾਲ ਦੀ ਧਰਤੀ ਦਾ ਇਸ ਵੇਲੇ ਕੋਸ਼ਿਸ਼ ਕਰ ਰਿਹਾ ਨੌਜਵਾਨ।
ਰੇਵਲ ਸਿੰਘ ਜੀ ਉਹਨਾਂ ਵੱਲੋਂ ਕਾਟੋ ਲਈ 500 ਦੇ ਮਾਣ ਆਇਆ। ਰੇਵਲ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ ਜਾਣੇ, ਸਾਰੇ ਸਤਿਕਾਰਯੋਗ ਨੇ। ਲਓ ਗੁਰੀ ਆਓ ਮੁੜਕਾ ਪਹੁੰਚਿਆ ਹੰਦਿਆਂ ਵਿੱਚ ਆ ਕੇ ਤਾਂ ਵੀ ਮਾਰ ਥਾਪੀ ਤਾਂ ਮੈਂ ਪਾਉਣ ਲੱਗਾ ਜਾਂ ਵੀ ਚਾਰ ਖੜ ਗਿਆ ਡੀ ਤੇ, ਦੇਖੋ ਕਿਹਦੇ ਨਾਲ ਪੰਜੇ ਲੜਾਉਣ ਲੱਗਾ। ਯਾਨੀ ਕਿ ਇੱਕ ਇੱਕ ਕੀਮਤੀ ਅੰਕੜਾ ਹੈ, ਫੈਸਲਾ 30 ਸਕਿੰਟਾਂ ਵਿੱਚ ਹੋਣ ਲੱਗਾ। ਇਹ ਜੋਗੇ USA ਵਾਲੇ ਦਾ ਪੁੱਤਰ ਜਿਹੜਾ ਖੇਡ ਮੈਦਾਨ 'ਚ ਟਰਾਈ ਕਰ ਰਿਹਾ, ਪਰ ਗੁਰੀ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਪਿਆਰ ਪਿਆਰ, ਚਿੱਟੀ ਵਾਲਿਆ ਪਿਆਰ ਪਿਆਰ ਪਿਆਰ। ਬਹੁਤ ਵੱਡੇ ਮਾਣ ਖੇਡ ਦੇ ਮੈਦਾਨ ਵਿੱਚ ਪੈਂਦੀ।
ਰਾਣਾ ਮਲਪੁਰ ਅੜਕਾ ਵਾਲਾ ਸਾਡਾ ਵੀਰ ਸ਼ਾਹਕੋਟ ਦੀ ਟੀਮ ਲਈ 500 ਰੁਪਈਆ ਦੇ ਰਿਹਾ। ਰਾਣਾ ਭਰਾ ਸਾਡਾ ਮਲਪੁਰ ਅੜਕਾ ਵਾਲਾ, ਉਹ ਸ਼ਾਹਕੋਟ ਦੀ ਟੀਮ ਲਈ 500 ਰੁਪਈਆ ਦੇ ਰਿਹਾ। ਸਾਡਾ ਵੀਰ ਮੱਖਣ ਬੱਲ ਆ 500 ਰੁਪਈਆ ਵੀਰ ਜੀ ਮੇਰੇ ਕੋਲੋਂ ਜ਼ਰੂਰ ਪ੍ਰਾਪਤ ਕਰ ਲਿਓ। ਰਾਣੀ ਸਾਡੇ ਪਰ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਸਾਹਿਲ ਚੱਕਾਂ ਵਾਲਾ ਮੈਦਾਨ ਦੇ ਵਿੱਚ ਵਾਧਾ ਹੋਇਆ।
ਆਓ ਚੱਕਾਂ ਵਾਲੇ ਦੀ ਜੇ ਇਹਨਾਂ ਨੂੰ ਖੇਡ ਵਧੀਆ ਲੱਗੇ ਇੱਕ ਵਾਰੀ ਮੁੰਡੇ ਲਈ ਤਾੜੀਆਂ ਮਾਰਦਾ, ਮੁੰਡੇ ਦੇ ਹੌਸਲੇ ਵੱਧ ਜਾਣਗੇ। ਨਮਨ ਕੌਰ ਖਿਡਾਰੀ ਹੈ, ਆਹ ਕਹਿੰਦੇ ਆਮ ਜਿਹੇ ਪਰਿਵਾਰ ਦੇ ਵਿੱਚੋਂ ਇਹ ਖਿਡਾਰੀ ਜਿਹਨੂੰ ਕਬੱਡੀ ਦੀ ਚਟਕ ਲੱਗੀ ਹੈ, ਆਉਣ ਵਾਲੇ ਸਮੇਂ ਦਾ ਵੱਡਾ ਖਿਡਾਰੀ ਬਣੇਗਾ। ਤੁਹਾਡਾ ਪਿਆਰ ਚਾਹੀਦਾ, ਆਓ ਤੁਹਾਡਾ ਪਿਆਰ ਚਾਹੀਦਾ ਔਰ ਹੌਸਲੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਖਿਡਾਰੀ ਬਣੇਗਾ। ਲਓ ਕਾਂਟੋ ਕਬੱਡੀ ਪਾ ਰਿਹਾ ਚਿੱਟੀ ਵਾਲਿਆ।
ਲਓ ਕਾਟੋ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਪੈਂਦੀ ਰੇਡ ਆਹ ਹੁੰਦੀ ਹੋਈ ਕਮਾਲ ਮੇਰੇ ਮਿੱਤਰੋ। ਕਾਟੋ ਦੀ ਰੇਡ ਤੇ ਜੱਫਾ ਕੌਣ ਲਾਊ, ਕੌਣ ਅੱਤ ਕਰਵਾਓ। ਇਧਰਲੇ ਪਾਸੇ ਲੱਗਿਆ ਯੋਰ, ਹੋ ਗਈ ਕਮਾਲ, ਬੱਲੇ ਬੱਲੇ ਬੱਲੇ। ਸ਼ਾਹਕੋਟ ਵਾਲਾ ਕੌਣ ਏ, ਇਹ ਕੌਣ ਏ ਨੌਜਵਾਨ ਗੱਭਰੂ? ਇਸ ਵੇਲੇ ਵੇਖਦੇ ਕਿ ਗੱਭਰੂ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਇਸ ਵੇਲੇ ਆ ਵੀ ਆਪਣੀ ਨਵੀਂ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ JABBOWAL ਤੇ ਦੂਜੇ ਪਾਸੇ ਸ਼ਾਹਕੋਟ। ਅੱਜ ਦੇ ਦਿਨ ਦਾ ਫਾਈਨਲ ਮੈਚ ਟੌਪ ਦੀਆਂ ਟੀਮਾਂ ਨੇ। ਉਧਰਲੇ ਪਾਸੇ ਸਰਦਾਰ ਜੋਗਿੰਦਰ ਸਿੰਘ ਜੀ ਅਮਰੀਕਾ ਵਾਲੇ, ਜਿਨ੍ਹਾਂ ਵੱਲੋਂ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 25-2500 ਦਿੱਤਾ ਜਾਵੇਗਾ।
ਆਓ 25 25 50 ਕੋਈ ਸਾਨੂੰ ਸੱਤ ਉੱਪਰ ਦਿਖਾ, ਪਰ ਜੋਤੀ ਆ ਜੱਬੋ ਵਾਲੀ ਆ। ਲਾਡੀ ਦਾ ਵੀ ਜ਼ੋਰ ਲੱਗਾ ਪਿਆ। ਲਾਡੀ ਤੇਰੀ ਟੀਮ ਸੋਹਣਾ ਖੇਡੀ ਆ। ਜਿੱਤਾਂ ਹਾਰਾਂ ਤੇ ਮਾਲਕ ਦੇ ਹੱਥ ਹੈ, ਆ ਜਿੱਤਾਂ ਹਾਰਾਂ ਤੇ ਮਾਲਕ ਦੇ ਹੱਥ ਹੈ। ਜੱਬੋ ਵਾਲੀਆ ਮਨੀ ਆਹ ਖੇਡ ਮੈਦਾਨ ਚ ਕਬੱਡੀ ਜਿਗਰੇ ਦੇ ਨਾਲ, ਹੌਸਲੇ ਦੇ ਨਾਲ, ਪਰ ਸ਼ਾਹਕੋਟ ਦੀ ਟੀਮ ਦੇ ਵੱਲੋਂ ਹੁਣ ਕਬੱਡੀ ਕਬੱਡੀ। ਲਾ ਵੀ ਮਨੀ ਮਾਰ ਹੁਜਕਾ, ਉਹ ਗੱਡੀ ਵਿੱਚ ਵਿਚਾਲੇ ਅੜ ਗਈ ਆ। ਆਹ ਸਾਹਮਣੇ ਮੈਨੂੰ ਲੱਗਦਾ ਸ਼ਾਮ 84 ਵਾਲਾ ਫਿਰ ਢਾਹ ਕੇ ਬੱਲੇ ਬੱਲੇ ਕਰਵਾ ਗਿਆ। ਆਹ ਸਿਰੇ ਦਾ ਨੰਬਰ ਇਹ ਗੋਲੂ ਆ, ਛੋਟਾ ਗੋਲੂ ਆ ਦੁੱਗਾ ਵਾਲਾ ਮੇਰੇ ਮਿੱਤਰੋ।
ਜੋਤੀ ਦੇ ਵਾਸਤੇ 500 ਰੁਪਈਆ ਪੁੱਜਾ, ਉਹਦੇ ਚਾਚਾ ਜੀ ਭੇਜੇ ਨੇ। ਜੋਤੀ ਸਾਡੇ ਜੱਬੋ ਵਾਲੀਆ ਜ਼ਰੂਰ ਮੇਰੇ ਕੋਲ ਇਹ 500 ਰੁਪਈਆ ਪ੍ਰਾਪਤ ਕਰੇ। ਲਾਡੀ ਦਾ ਫੜ ਬਈ ਮਾਰੇ ਜੋਤੀ ਦੇ ਪੈਸੇ ਉਹਨਾਂ ਦੇ ਚਾਚਾ ਜੀ।